ਜਲਦੀ ਤੁਹਾਨੂੰ ਮੀਡੀਆ ਗਿਆਣਾ ਪਿਆ ਮੇਰੇ ਇੱਥੇ ਕੋਈ ਸੁਣਵਾਈ ਨਹੀਂ ਹੋਈ ਹੈਗੀ ਆ ਕੀ ਗੱਲ ਕੀ ਹੋਈ ਹੈ ਤੁਹਾਨੂੰ ਕਿਸ ਚੀਜ਼ ਨਹੀਂ ਹੋਈ ਮੇਰੇ ਮੇਰੇ ਘਰ ਤੇ 2 ਮਹੀਨੇ ਪਹਿਲਾਂ ਇਹ ਕੀ ਕਹਿੰਦੇ ਰਿਸ਼ੀ ਨਗਰ ਚ ਮੇਰੇ ਘਰ ਤੇ ਸਾਰੇ ਪਰਿਵਾਰ ਤੇ ਇਹਨਾਂ ਨੇ ਅਟੈਕ ਕੀਤਾ ਹੈ 2-3 ਘਰ ਹੈਗੇ ਆ ਉਹਨਾਂ ਦੇ ਮੇ ਨਾਮ ਲਿਖਵਾਈ ਹੋਏ ਆ ਤੇ ਮੈਨੂੰ ਬਹੁਤ ਪਰੇਸ਼ਾਨ ਕਰਦੇ ਸੀਗੇ ਮੁੰਡੇ ਮੈਨੂੰ ਮੈਨੂੰ ਮੇਰੀ ਜਾਨ ਦਾ ਖਤਰਾ ਔਰ ਮੇਰੇ ਬੱਚੇ ਦਾ ਵੀ ਖਤਰਾ ਕੱਲ ਕੀ ਹੋਈ ਜੀ ਲੜਾਈ ਪਰੇਸ਼ਾਨ ਕਿਉਂ ਕਰਦੇ ਆ ਮੈਨੂੰ ਕਹਿੰਦਾ ਮੇਰੇ ਨਾਲ ਸੈਟਿੰਗ ਕਰ ਮੈਂ ਔਰੇ ਨਾਲ ਸੈਟਿੰਗ ਨਹੀਂ ਕੀਤੀ ਤੇ ਸੀਗ ਸੈਨਾ ਦਾ ਪ੍ਰਧਾਨ ਅੱਛਾ ਜੀ ਹਾਂ ਜੀ ਤੇ ਫਿਰ ਉਹਨੇ ਘਰ ਦੇ ਮੂਰੇ ਪਰਝਾਈ ਨੂੰ ਤੇ ਮਾਂ ਨੂੰ ਤੇ ਦੋ ਤਿੰਨ ਘਰ ਦੀਆਂ ਅਲੇ ਦੁਆਲੇ ਦੀਆਂ ਜਨਾਨੀਆਂ ਵਟਹਾਨੀਆਂ ਚਾਲੂ ਕਰਤੀਆਂ ਤੇ ਮੈਨੂੰ ਤੰਗ ਪਰੇਸ਼ਾਨ ਕਰਦਾ ਸੀ ਜਦ ਮੈਂ ਨਿਕਲਦੀ ਵਰਦੀ ਤੇ ਮੈਨੂੰ ਗਲਤ ਬੋਲਦੇ ਸੀਗੇ ਤੇ ਜਦੋਂ ਜਦੋਂ ਮੇਰੇ ਮੰਮੀ ਡੈਡੀ ਨੇ ਡੈਡੀ ਤਾਂ ਮੇਰੇ ਹੈ ਨਹੀਂ ਮੰਮਾ ਨੇ ਜੇ ਕੁਝ ਕੀਤਾ ਤੇ ਸਾਨੂੰ ਸਾਰੇ ਜਾਣੇ ਮਾਰਨ ਨੂੰ ਆ ਗਏ ਸਾਡੇ ਘਰ ਦਾ ਗੇਟ ਵੀ ਤੋੜਿਆ ਔਰ ਮੇਰੀ 2 ਮਹੀਨੇ ਪਹਿਲਾਂ ਦੀ ਇੱਥੇ ਰਹੀ ਕੋਈ ਕਾਰਵਾਈ ਨਹੀਂ ਹੋਈ ਹੈਗੀ ਤੇ ਫਿਰ ਮੇਰੇ ਤਾਤੀ ਫਿਰ ਮੇਰੇ ਤੇ ਅਟੈਕ ਕੀਤਾ ਇਹਨਾਂ ਨੇ ਤੇ ਹਾਂਜੀ ਜੀਵਨ ਸਿੰਘ ਕੋਲ ਤੁਹਾਨੂੰ ਕੁਝ ਕੀਤਾ ਨਹੀਂ ਜੀ ਅੱਛਾ ਜੀ ਅੱਛਾ ਤੁਸੀਂ ਉਹਨੂੰ ਮਿਲੇ ਤੁਸੀਂ ਹਾਂਜੀ ਜੀ ਅੱਜ ਮਿਲੇ ਜੀ ਅੱਗੇ ਮਿਲੇ ਜੀ ਅੱਗੇ ਵੀ ਮਿਲੇ ਸੀਗੇ ਅੱਜ ਵੀ ਮਿਲੀ ਹੈ ਜੀ ਹੁਣ ਕਰ ਰਾਤ ਨੂੰ ਕੀ ਗੱਲ ਹੋਈ ਜੀ ਰਾਤੀ ਵੀ ਸੇਮ ਇਹੀ ਹੋਈ ਸੀਗੀ ਪਰ ਇਸ ਵਾਰੀ ਜਨਾਨੀਆਂ ਤੇ ਉਹਨਾਂ ਦੇ ਮੁੰਡਿਆਂ ਨੇ ਵੀਡੀਓ ਬਣਾਈ ਤੇ ਮੈਨੂੰ ਕੁੱਟਿਆ ਮੇਰੇ ਪੂਰੇ ਪਰਿਵਾਰ ਦੀ ਵੀਡੀਓ ਵੀ ਦੇਖੋ ਸੀਸੀਟੀਵੀ ਕੈਮਰਾ ਹੈ ਤੁਹਾਡੀ ਹਾਂਜੀ ਲਗਾਉਂਗਾ ਯਾਰ ਹਾਂਜੀ ਮੋਬਾਈਲ ਦੀ ਬਹੁਤ ਪਾਣੀ ਪਟਕਾ ਨਹੀਂ ਕਰਦਾ ਹਾਂ ਤਾਂ ਕਿ ਉਹ ਕਿਤਾਬ ਬਣਾ ਲਾਣਾ ਨਿਕਲਣਾ ਪੁੱਟ ਕੇ ਜਾਣਾ ਬੰਦ ਆ ਭਾਈ Hãy subscribe cho kênh Ghiền Mì Gõ Để không bỏ lỡ những video hấp dẫn ਘਰ ਦੇ ਅੰਦਰ ਵੜ ਕੇ ਸਾਡਾ ਗੇਟ ਵੀ ਤੋੜਿਆ ਹੈਗਾ ਏ ਸਾਡਾ ਘਰ ਦੇ ਅੰਦਰ ਵੜ ਗਏ ਸਾਨੂੰ ਤਿੰਨਾਂ ਨੂੰ ਆਹੀ ਵਾਰੀ ਸਾਡੇ ਨਾਲ ਮਾਰ ਕੱਟ ਕਰਦੇ ਨੇ 15 ਦਿਨ ਹੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਵਾਸੇ ਸਾਨੂੰ ਇੱਦੀ ਤੰਗ ਕਰਦੇ ਨੇ ਕੋਠੇ ਚੜ ਜਾਂਦੇ ਉੱਚੀ ਡੈਕ ਲਗਾਉਂਦੇ ਨੇ ਸਾਨੂੰ ਅਸੀਂ ਕਿਸੇ ਨੂੰ ਕੁਝ ਵੀ ਨਹੀਂ ਕਹਿੰਦੇ ਹੈਗੇ ਅਸੀਂ ਤਾਂ ਗਰੀਬ ਹੈਗੇ ਅੱਗੀ ਕੋਣ ਕੋਣ ਕਿਨੂ ਕੋਣ ਕੁੱਟਿਆ ਦਰ ਹੈ ਮੇਰੀ ਮੰਮੀ ਮੇਰੀ ਭਾਬੀ ਤੇ ਮੈਂ ਮੇਰੇ ਮੈਡੀਕਲ ਵੀ ਹੋਏ ਨੇ ਔਰ ਮੇਰੇ ਸੱਟਾਂ ਲੱਗੀਆਂ ਹੋਈਆਂ ਨੇ ਭਾਬੀ ਤੁਹਾਡੇ ਮੇਰੇ ਭਾਬੀ ਅਮਰਜੈਂਸੀ ਚ ਹੈਗੇ ਆ ਅੱਛਾ ਜੀ ਹਾਂ ਜੀ ਕੀ ਮੰਗ ਕਰਦੇ ਅਸੀਂ ਇਹੀ ਮੰਗ ਕਰਦੇ ਸਾਨੂੰ ਇਨਸਾਫ ਮਿਲੇ ਕਰੋਨਾ ਨੂੰ ਸਜ਼ਾ ਮਿਲੇ ਕੋਈ ਕੌਂਸਲ ਸੀ ਜਿਹਨਾਂ ਤੁਸੀਂ ਗੱਲਬਾਤ ਕੀਤੀ ਹੋਵੇ ਹਾਂ ਜੀ ਕੋਈ ਮਲੇ ਦਾ ਪ੍ਰਧਾਨ ਹੋਵੇ ਜਾਂ ਕੌਂਸਲ ਹੋਵੇ ਉਹਨਾਂ ਨਾਲ ਗੱਲਬਾਤ ਨਹੀਂ ਜੀ ਸਾਡੇ ਨਾਲ ਦੋ ਤਿੰਨ ਇਹਨਾਂ ਨੇ ਮਤਲਬ ਕਿ ਸਾਡੇ ਖਿਲਾਫ ਇਹ ਕਿਤੇ ਦੋ ਤਿੰਨ ਕਰਤਾ ਇਹ ਸਾਨੂੰ ਇਹਨਾਂ ਦੇ ਅੱਦੇ ਅੱਦੇ ਰਿਸ਼ਤੇਦਾਰੇ ਇਹਨਾਂ ਦੀ ਬੋਲੀ ਬੋਲਦੇ ਨੇ ਔਰ ਸਾਨੂੰ ਸੈਨਰੀਆਂ ਧਮਕੀਆਂ ਦਿੰਦੇ ਨੇ ਸੈਨਰੀਆਂ ਹਾਂ ਜੀ ਕਹਿੰਦੇ ਸੀ ਫੌਜ ਨਾਲ ਤੋਂ ਤੈਨੂੰ ਮਰਵਾ ਦੇਣਾ ਕਦੇ ਮੇਰੇ ਭਰਾ ਨੂੰ ਕਦੇ ਸਾਨੂੰ ਮਤ ਕਿ ਸਾਡੀ ਜਾਨ ਤੇ ਖਤਰਾ ਪਿਆ ਹੋਇਆ ਨਾ ਹੈ ਨਹੀਂ ਮੇਰੇ ਕੋਲ ਰਿਸ਼ੀ ਨਿਕਾ ਤਾਂ ਮੰਨਦੇ ਦੋ ਡੇੜੀ ਜਿਹਾ ਆਪਸ ਵਿੱਚ ਲੜਾਈ ਹੋਈ ਹੈ ਇੱਕ ਦਾ ਨਾਮ ਹੈ ਦੀਪਕਾ ਇੱਕ ਨਾਮ ਹੈ ਸਾਇਦ ਮੈਂ ਦੋਨਾਂ ਪਾਰਟੀਆਂ ਨੂੰ ਜੁ ਬੁਲਾਇਆ ਸੀਗਾ ਤੇ ਮੇਰੇ ਕੋਲ ਇੱਥੇ ਦਫ਼ਤਰ ਆਈਆਂ ਦੋਨੀਆਂ ਪਾਰਟੀਆਂ ਬੈਠ ਕੇ ਕੁਝ ਵਿੱਚ ਮੋਢਵਰ ਬੰਦੇ ਆ ਗਏ ਉਹਨਾਂ ਨੇ ਕਹੇ ਸਾਡੇ ਮਹੱਲੇ ਦਾ ਮੈਟਰ ਹੈਗਾ ਜੀ ਅਸੀਂ ਜਿਹੜਾ ਵੀ ਮਹੱਲੇ ਦੇ ਵਿੱਚ ਹੀ ਖਤਮ ਕਰਦਾ ਕਿ ਟਾਈਮ ਮੇਰੇ ਤੋਂ ਲੱਗ ਸੋਮਵਾਰ ਦਾ ਵੀ ਰੈਜ ਕਿਨਾਰਾ ਦੀ ਨਵਾਂ ਕਰਾਉਣਾ ਹੈ ਦੀਪਕਾ ਨਾਮ ਦੀ ਲੜਕੀ ਆ ਉਹਦਾ ਕਹਿਣਾ ਕਿ 2 ਮਹੀਨੇ ਪਹਿਲਾਂ ਮੇਰ ਨਾਲ ਕੁਟਮਾਰ ਹੋਈ ਸੀ ਕਿ ਬਟ ਹਾਲ ਤੱਕ ਉਹਦਾ ਕੁਝ ਹੋਇਆ ਨਹੀਂ ਹੈਗਾ ਉਹ ਮਮਰੇ ਸਾਰੇ ਲੰਗਦਾ ਪਿਆ ਉਹ ਵੀ ਹਲੇ ਇਹ ਜੀ ਜਦੋਂ ਪਹਿਲੂ 2 ਮਹੀਨੇ ਜੇ ਕਰ ਉਹ ਇਹਨਾਂ ਨੇ ਸਾਡੇ ਕੋ ਨਹੀਂ ਇਹ ਮਹੱਲੇ ਦੇ ਵਿੱਚ ਹੀ ਬੈਠ ਕੇ ਇਹਨਾਂ ਨੇ ਰਾਜੀ ਨਮਾ ਕਰ ਲਿਆ ਸੀ ਉਹਨੇ ਕੁੜੀ ਨੇ ਇਹ ਕਿਹਾ ਵੀ ਪਹਿਲੋ ਵੀ ਮਹੱਲੇ ਦੇ ਵਿੱਚ ਸਾਡਾ ਰਾਜੀ ਨਮਾ ਹੋਇਆ ਸੀਗਾ ਲੇਕਿਨ ਉਸ ਤੋਂ ਬਾਅਦ ਇਹਨਾਂ ਦੁਆਰਾ ਫਿਰ ਉਹ ਗਲਤੀ ਕੀਤੀ ਤੇ ਮੈਂ ਤਾਂ ਉਹ ਕਾਰਵਾਈ ਕਰਨ ਨੂੰ ਕਹਿੰਦਾ ਸੀ ਇਹਨਾਂ ਦਾ ਕਾਰਵਾਈ ਕਰਦੇ ਲੇਕਿਨ ਉਹ ਫੇਰ ਉਹਨਾਂ ਦਾ ਅਲਸੋ ਅਡਰੈਸਟ ਨਹੀਂ ਹੋ ਗਈ ਹੈ। ਹੋਰ ਉਹਨਾਂ ਕਰਤਰ ਕੋਈ ਨਹੀਂ ਸੰਸਮੋਹ ਵਾਸਤੇ ਟਾਈਮ ਦੇਉ। ਮੇਰੇ ਜੇ ਸੋਮਵਾਰ ਤੱਕ ਸਾਡਾ ਨਾਰਾਜੀ ਨਾਮ ਆਇਆ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੁੰਦਾ ਕਲਾਕ ਕੀਤੀ ਜਾਵੇ। ਠੀਕ।